ਹਾਂਜੀ ਮਾਲਕੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਟੈਸਟ ਮੈਚ ਹੋ ਗਿਆ, ਚਲੋ ਕੋਈ ਗੱਲ ਨਹੀਂ, ਜਿੱਤ ਵੀ ਸਕਦੇ ਸੀ ਆਪਾਂ, ਹਾਰ ਗਏ ਆ, ਡਰਾਅ ਵੀ ਹੋ ਸਕਦਾ ਸੀ। ਆਲ 3 ਰਿਜ਼ਲਟਸ ਪੋਸੀਬਲ, ਜਿਵੇਂ ਸ਼ਾਸਤਰੀ ਸਾਹਿਬ ਕਹਿੰਦੇ ਆ, ਉਹ ਬਣ ਗਿਆ ਸੀ। ਉਹਦੀ ਮੈਂ ਗੱਲ ਕਰੂੰਗਾ, 2 ਦਿਨ ਬਾਅਦ ਕਰੂੰਗਾ, ਵਿਸਤਾਰ ਨਾਲ ਕਰੂੰਗਾ। ਅਗਲੇ ਮੈਚ ਵਿੱਚ ਕੀ ਆਪਾਂ ਹੋਰ ਕਰ ਸਕਦੇ ਹਾਂ, ਕੀ ਕਰਨਾ ਚਾਹੀਦਾ, ਉਹ ਵੀ ਗੱਲ ਕਰੂੰਗਾ। ਪਰ ਅੱਜ ਦਾ ਦਿਨ ਬੜਾ ਖਾਸ ਹੈ ਮਾਲਕੋ। ਤੁਸੀਂ ਪੋਸਟਰ ਤੇ ਦੇਖ ਲਿਆ, ਕਪਿਲ ਦੇਵ ਸਾਹਿਬ ਨੇ ਟਰੋਫੀ ਚੱਕੀ ਹੋਈ ਹੈ। 25 ਜੂਨ 1983 ਬੜਾ ਖਾਸਮ ਖਾਸ ਦਿਨ ਹੈ ਇੰਡੀਅਨ ਕ੍ਰਿਕਟ ਦੇ ਇਤਿਹਾਸ ਵਿੱਚ, ਜਦ ਆਪਾਂ ਆਪਣਾ ਪਹਿਲਾ ਵਰਲਡ ਕੱਪ ਜਿੱਤਿਆ। ਟੀਮ ਦੇ ਕੈਪਟਨ ਸੀ ਪੰਜਾਬ ਦੇ ਪੁੱਤਰ ਕਪਿਲ ਦੇਵ। ਬੜੀਆਂ ਸਾਰੀਆਂ ਗੱਲਾਂ ਹੈਗੀਆਂ ਕਪਿਲ ਦੇਵ ਸਾਹਿਬ ਦੇ ਬਾਰੇ। ਜਿਹੜਾ ਆਪਾਂ ਵਰਲਡ ਕੱਪ ਜਿੱਤਿਆ, ਉਹਦੀ ਟੀਮ ਦੇ ਕੈਪਟਨ, ਤੇ ਜਿਨ੍ਹਾਂ ਨੂੰ ਕੁਝ ਸਾਲ ਪਹਿਲੇ ਪਿਛਲੀ ਸੈਂਚੁਰੀ ਦਾ ਸਭ ਤੋਂ ਵੱਡਾ ਕ੍ਰਿਕਟਰ ਇੰਡੀਆ ਦੇ ਵਿੱਚ ਮੰਨਿਆ ਗਿਆ ਸੀ, ਤੇਂਦੁਲਕਰ ਸਾਹਿਬ ਤੋਂ ਵੀ ਉੱਤੇ ਤੇ ਗਵਾਸਕਰ ਸਾਹਿਬ ਤੋਂ ਵੀ ਉੱਤੇ। ਕਪਿਲ ਦੇਵ ਆਪਣੇ ਵਾਸਤੇ ਕੀ ਮਾਇਨੇ ਰੱਖਦੇ ਹੈ, ਕੀ ਕੁਝ ਕੀਤਾ ਕਪਿਲ ਦੇਵ ਸਾਹਿਬ ਨੇ ਵਰਲਡ ਕੱਪ ਜਿਤਾਉਣ ਤੋਂ ਇਲਾਵਾ, ਜਿਹਦੇ ਤੋਂ ਆਪਾਂ ਸਾਰੇ ਸਿੱਖ ਸਕਦੇ ਹਾਂ। ਮੈਂ ਸੋਚਿਆ ਕਿ 1.5 ਮਿੰਟ ਦੀ ਰੀਲ ਵਿੱਚ ਗੱਲ ਨਹੀਂ ਹੋਣੀ, ਖੁੱਲ੍ਹ ਕੇ 5-6 ਮਿੰਟ ਗੱਲ ਕੀਤੀ ਜਾਵੇ ਤੇ ਦੱਸਿਆ ਜਾਵੇ ਕਪਿਲ ਦੇਵ ਸਾਹਿਬ ਨੇ ਕਿੱਦਾਂ ਪੰਜਾਬੀ ਹੋ ਕੇ ਪੰਜਾਬ ਦਾ, ਹਰਿਆਣੇ ਦਾ, ਪੂਰੇ ਦੇਸ਼ ਦਾ ਮਾਣ ਵਧਾਇਆ ਤੇ ਆਉਣ ਵਾਲੀ ਪੀੜ੍ਹੀਆਂ ਨੂੰ ਬੜਾ ਕੁਝ ਸਿਖਾਇਆ। ਪਹਿਲੀ ਗੱਲ, ਪਹਿਲੇ ਤਾਂ ਮੈਂ ਮਾੜੇ ਪਿਛੋਕੜ ਦੀ ਗੱਲ ਕਰਦਾ, ਸਾਡੇ ਵਾਸਤੇ ਥੋੜ੍ਹੀ ਜਿਹੀ ਟੱਚੀ ਵਾਲੀ ਗੱਲ ਹੈ, ਦਿਲ ਵਾਲੀ ਗੱਲ ਹੈ, ਕਿਉਂਕਿ ਮੇਰੀ ਪਰਵਰਿਸ਼ ਹੋਈ ਹੈ ਪੰਜਾਬ ਦੇ ਫਾਜ਼ਿਲਕਾ ਵਿੱਚ। ਕਪਿਲ ਦੇਵ ਸਾਹਿਬ ਦਾ ਵੀ ਰਿਸ਼ਤਾ ਫਾਜ਼ਿਲਕਾ ਮੇਰੇ ਸ਼ਹਿਰ ਦੇ ਨਾਲ ਹੈ, ਕਿਉਂਕਿ ਜਦੋਂ ਪਾਰਟੀਸ਼ਨ ਹੋਇਆ ਉਹਨਾਂ ਦੇ ਪਰਿਵਾਰ, ਕਿਉਂਕਿ ਫਾਜ਼ਿਲਕਾ ਮੇਰਾ ਜਿਹੜਾ ਹੋਮ ਟਾਊਨ ਹੈ, ਜਿਹੜੇ ਉਸ ਇਲਾਕੇ ਦੇ ਹੈਗੇ ਆ ਸਾਡੇ ਵੀਰ ਭੈਣਾਂ, ਉਹਨਾਂ ਨੂੰ ਪਤਾ ਹੈ ਫਾਜ਼ਿਲਕਾ ਬਾਰਡਰ ਤੇ ਹੈ, ਤੇ ਉਹਨਾਂ ਦਾ ਪਰਿਵਾਰ ਵੀ ਬਾਰਡਰ ਟੱਪ ਕੇ ਜਦੋਂ ਆਇਆ 1947 ਵਿੱਚ, 1-2 ਸਾਲ ਫਾਜ਼ਿਲਕਾ ਰਹੇ ਸੀ। ਇਹ ਕਿ ਕਪਿਲ ਦੇਵ ਸਾਹਿਬ ਦਾ ਇੱਕ ਛੋਟਾ ਜਿਹਾ ਰਿਸ਼ਤਾ ਮੇਰੇ ਹੋਮ ਟਾਊਨ ਤੋਂ ਵੀ ਹੈ, ਫਾਜ਼ਿਲਕਾ ਤੋਂ ਵੀ ਹੈ। ਫਿਰ ਪਰਿਵਾਰ ਟਰਾਈ ਸਿਟੀ ਆ ਗਿਆ, ਚੰਡੀਗੜ੍ਹ ਪੰਚਕੂਲੇ ਰਹਿਣ ਲੱਗ ਗਿਆ, ਉੱਥੇ ਕਪਿਲ ਦੇਵ ਸਾਹਿਬ ਦਾ ਜਨਮ ਹੋਇਆ। ਹਰਿਆਣੇ ਵੱਲੋਂ, ਕਿਉਂਕਿ ਪੰਚਕੂਲੇ ਰਹਿੰਦੇ ਸੀ ਤਾਂ ਹਰਿਆਣੇ ਵੱਲੋਂ ਡੋਮੈਸਟਿਕ ਕ੍ਰਿਕਟ ਖੇਡੀ, ਹਰਿਆਣਾ ਹਰੀਕੇਨ ਉਹਨਾਂ ਨੂੰ ਕਿਹਾ ਜਾਂਦਾ ਸੀ। ਪਰ ਦਿਲ ਤਾਂ ਪੰਜਾਬੀ ਹੈ ਨਾ, ਬੋਲਦੇ ਤਾਂ ਪੰਜਾਬੀ ਹੋ ਹੈ। ਉਹ ਫਿਲਮ ਸਾਰਿਆਂ ਨੇ ਵੇਖੀ ਹੈ, ਉਹਦੇ ਵਿੱਚ ਵੀ ਉਹ ਪੰਜਾਬੀ ਵਾਲੀ ਇੰਗਲਿਸ਼ ਹੀ ਬੋਲਦੇ ਹੁੰਦੇ ਸੀ। ਕਪਿਲ ਦੇਵ ਸਾਹਿਬ ਨੇ ਕੀ ਕੁਛ ਹਾਸਲ ਕੀਤਾ ਤੇ ਕੀ ਕੁਛ ਸਿਖਾਇਆ ਸਾਨੂੰ। ਪਹਿਲੀ ਗੱਲ, ਉਹਨਾਂ ਨੇ ਇਹ ਭਰਮ ਤੋੜਿਆ ਸੀ, ਇਹ ਵਹਿਮ ਤੋੜਿਆ ਸੀ ਕਿ ਇੰਡੀਆ ਵਿੱਚੋਂ ਕੁਆਲਿਟੀ ਪੇਸ ਬੋਲਰ ਨਹੀਂ ਨਿਕਲ ਸਕਦੇ। ਹਾਲਾਂਕਿ ਉਹ ਆਪਣੇ ਆਪ ਨੂੰ ਪੇਸਰ, ਪੇਸ ਵਾਲੇ, ਸਪੀਡ ਵਾਲੇ ਬੋਲਰ ਨਹੀਂ ਕਹਿੰਦੇ, ਸਵਿੰਗਰ ਮੰਨਦੇ ਆ। ਬੜੀ ਸੋਹਣੀ ਸਵਿੰਗ ਕਰਾਉਂਦੇ ਹੁੰਦੇ ਸੀ, ਪਰ ਆਂਦੇ ਤਾਂ ਭੱਜ ਕੇ ਹੀ ਸੀ, ਮਤਲਬ ਉਹ ਕਿਹੜਾ ਕੋਈ ਸਪਿਨ ਬਾਲ ਕਰਦੇ ਸੀ, ਸੀ ਤਾਂ ਮੀਡੀਅਮ ਪੇਸਰ ਜਿਹੜੇ ਬਾਲ ਨੂੰ ਸਵਿੰਗ ਕਰਾਉਂਦੇ ਸੀ। ਪਰ ਕਪਿਲ ਦੇਵ ਸਾਹਿਬ ਨੇ ਇੰਡੀਆ ਵਿੱਚ ਇਹ ਵਹਿਮ, ਦੁਨੀਆ ਵਿੱਚ ਵਹਿਮ ਤੋੜਿਆ ਤੇ ਉਸ ਤੋਂ ਬਾਅਦ ਪੂਰੇ ਹਰਿਆਣੇ ਵਿੱਚ, ਪੰਜਾਬ ਵਿੱਚ, ਪੂਰੇ ਨਾਰਥ ਇੰਡੀਆ ਵਿੱਚ ਬਾਅਦ ਵਿੱਚ ਲਗਾਤਾਰ ਸਾਨੂੰ ਸਵਿੰਗਰ ਵੀ ਮਿਲੇ ਤੇ ਫਾਸਟ ਬੋਲਰ ਵੀ ਮਿਲੇ, ਜਿਹਦੇ ਆਗੂ ਕਹਿ ਲਓ, ਮੋਹਰੀ ਕਹਿ ਲਓ, ਕਪਿਲ ਦੇਵ ਸਾਹਿਬ ਸਨ। ਦੂਜੀ ਗੱਲ ਜਿਹੜੀ ਸਿੱਖਣ ਨੂੰ ਮਿਲਦੀ ਹੈ, ਫਿਟਨੈਸ।
ਉਦੋਂ ਕੋਈ ਲੰਬੇ ਚੌੜੇ ਮੈਨੂੰ ਨਹੀਂ ਲੱਗਦਾ ਕੋਈ ਜਿੰਮਾਂ ਜੁੰਮਾਂ ਇੰਨੀਆਂ ਹੁੰਦੀਆਂ ਹੋਣਗੀਆਂ ਜਾਂ scientific adviser, trainer, personal trainer ਕੋਈ ਨਹੀਂ ਹੁੰਦੇ ਸੀ ਭਾਈ 70s ਵਿੱਚ, 80s ਵਿੱਚ। ਪਰ ਕਪਿਲ ਦੇਵ ਸਾਹਿਬ ਨੇ ਆਪਣੀ ਫਿਟਨੈਸ ਤੇ ਇੰਨਾ ਕੰਮ ਕੀਤਾ ਕਿ 16 ਸਾਲ ਦਾ ਟੈਸਟ ਕੈਰੀਅਰ, ਇੱਕ ਵੀ ਮੈਚ ਫਿਟਨੈਸ ਦੇ ਕਰਕੇ ਬਾਹਰ ਨਹੀਂ ਹੋਏ। 131 ਟੈਸਟ ਮੈਚ ਖੇਡੇ, ਇੱਕ ਮੈਚ ਵਿੱਚ ਬਸ ਬਾਹਰ ਬੈਠੇ ਸੀ, ਉਹ ਵੀ ਚਲੋ ਜਿਹੜੀਆਂ ਹੁਣ ਜਿਹੜਾ ਜੋ ਭਾਣਾ ਵਰਤਣਾ ਸੀ ਵਰਤ ਗਿਆ। ਫਿਟਨੈਸ ਕਰਕੇ ਕਦੇ ਵੀ ਕਪਿਲ ਦੇਵ ਸਾਹਿਬ ਟੀਮ ਵਿੱਚੋਂ ਡ੍ਰੌਪ ਨਹੀਂ ਹੋਏ। ਤੀਜੀ ਖਾਸ ਗੱਲ ਕਪਿਲ ਦੇਵ ਸਾਹਿਬ ਬਾਰੇ, ਡਿਸਿਪਲਿਨ, ਅਨੁਸ਼ਾਸਨ। ਉਹਦੀ ਇੱਕ ਛੋਟੀ ਜਿਹੀ ਮਿਸਾਲ ਇਹ ਹੈ ਕਿ ਹਾਲਾਂਕਿ ਕਈ ਦੁਨੀਆ ਮੰਨਦੀ ਹੈ ਕਿ ਉਹਨਾਂ ਨੇ ਆਪਣੇ ਪੂਰੇ ਕੈਰੀਅਰ ਵਿੱਚ ਨੋ ਬਾਲਾਂ ਨਹੀਂ ਕੀਤੀਆਂ, ਕੀਤੀਆਂ ਸੀ, ਬਾਅਦ ਵਿੱਚ ਪਤਾ ਲੱਗਿਆ ਕੀਤੀਆਂ ਸੀ, ਪਰ ਅੱਜ ਦੇ ਹਿਸਾਬ ਨਾਲ ਜੇ ਕੰਪੈਰੀਜ਼ਨ ਕਰ ਲਓ, ਬਹੁਤ ਘੱਟ ਨੋ ਬਾਲਾਂ ਹੋਈਆਂ, ਬਹੁਤ ਹੀ ਘੱਟ ਨੋ ਬਾਲਾਂ ਉਹਨਾਂ ਨੇ ਕੀਤੀਆਂ, ਕਿਉਂਕਿ ਰਨ ਅਪ ਇੰਨਾ ਨੱਪਿਆ ਤੁਲਿਆ ਹੁੰਦਾ ਸੀ, ਕੈਲਕੂਲੇਟਿਡ ਉਹਨਾਂ ਦੇ ਕਦਮ ਹੁੰਦੇ ਸੀ। ਬਹੁਤ ਘੱਟ ਤੋਂ ਘੱਟ ਉਹਨਾਂ ਨੇ ਨੋ ਬਾਲਾਂ ਕੀਤੀਆਂ ਆਪਣੇ 131 ਟੈਸਟ ਮੈਚਾਂ ਵਿੱਚ। ਤੇ ਅਨੁਸ਼ਾਸਨ ਦੀ ਇੱਕ ਹੋਰ ਤੁਹਾਨੂੰ ਮੈਂ ਮਿਸਾਲ ਦੇਵਾਂ, 184 ਇਨਿੰਗਸ ਖੇਡੀਆਂ ਉਹਨਾਂ ਨੇ ਐਜ਼ ਅ ਬੈਟਸਮੈਨ ਆਪਣੇ ਟੈਸਟ ਕੈਰੀਅਰ ਵਿੱਚ, ਇੱਕ ਵਾਰੀ ਵੀ ਰਨ ਆਊਟ ਨਹੀਂ ਹੋਏ। ਫਿਰ ਆਉਂਦੀ ਹੈ ਜੀ ਰਿਕਾਰਡਾਂ ਦੀ ਗੱਲ। ਮਿੱਤਰਾਂ ਦੇ ਰਿਕਾਰਡ ਬੋਲਦੇ, ਕਪਿਲ ਦੇਵ ਸਾਹਿਬ ਦੇ ਰਿਕਾਰਡ ਬੋਲਦੇ ਆ। ਉਸ ਟਾਈਮ ਸਭ ਤੋਂ ਵੱਧ ਟੈਸਟ ਵਿਕਟਾਂ ਸੀ ਰਿਚਰਡ ਹੈਡਲੀ ਦੇ ਨਾਮ, 431। ਇਹ ਮਿਡ 90s ਦੀ ਗੱਲ ਹੈ, ਮੈਂ ਨਵਾਂ ਨਵਾਂ ਕ੍ਰਿਕਟ ਦੇਖਣਾ ਸ਼ੁਰੂ ਕੀਤਾ ਸੀ। ਉਸ ਰਿਕਾਰਡ ਨੂੰ ਤੋੜਿਆ ਕਪਿਲ ਦੇਵ ਸਾਹਿਬ ਨੇ। ਤੁਸੀਂ ਜਦੋਂ ਰਿਟਾਇਰ ਹੋਏ, 434 ਟੈਸਟ ਵਿਕਟਾਂ ਤੁਹਾਡੇ ਨਾਮ ਸੀ, ਜੋ ਕਈ ਸਾਲ ਤੱਕ ਰਿਕਾਰਡ ਬਣਿਆ ਰਿਹਾ, ਕਈ ਸਾਲ ਤੱਕ। ਤੇ ਸਭ ਤੋਂ ਵੱਧ ਵਨਡੇ ਵਿਕਟਾਂ ਵੀ ਤੁਹਾਡੇ ਨਾਮ ਸੀ, 253। ਉਹ ਰਿਕਾਰਡ ਵੀ ਕਈ ਸਾਲਾਂ ਬਾਅਦ ਪਾਕਿਸਤਾਨ ਦੇ ਵਸੀਮ ਅਕਰਮ ਨੇ ਤੋੜਿਆ ਸੀ। ਇੱਕ ਟਾਈਮ ਵਨਡੇ ਤੇ ਟੈਸਟ ਦੋਨਾਂ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਦਾ ਰਿਕਾਰਡ ਕਪਿਲ ਦੇਵ ਸਾਹਿਬ ਦੇ ਨਾਮ ਤੇ ਹੁੰਦਾ ਸੀ। ਤੇ ਹੱਲੇ ਵੀ ਜੇ ਤੁਸੀਂ ਦੇਖੋ ਨਾ, ਇਕਲੌਤੇ ਆਲਰਾਊਂਡਰ ਹੈ ਜਿਹਦੇ ਨਾਮ 5000 ਟੈਸਟ ਰਨ ਹੈ ਤੇ 400 ਪਲੱਸ ਵਿਕਟਾਂ ਹੈ, ਇਕਲੌਤੇ ਆਲਰਾਊਂਡਰ। ਇਹ ਉਹਨਾਂ ਦੀ ਹੋਰ ਸਭ ਤੋਂ ਵੱਡੀ ਦੇਣ ਹੈ ਇੰਡੀਅਨ ਕ੍ਰਿਕਟ ਨੂੰ। ਪਹਿਲੇ genuine swing bowling allrounder, fast bowling allrounder. ਹਾਲਾਂਕਿ ਉਸ ਤੋਂ ਪਹਿਲਾਂ ਆਲਰਾਊਂਡਰ ਪਹਿਲੇ ਵੀ ਹੁੰਦੇ ਸੀ, ਵੀਨੂ ਮਾਨਕੜ ਸਾਹਿਬ ਹੁੰਦੇ ਸੀ, ਪਰ ਉਹ ਆਲਰਾਊਂਡਰ ਜਿਹਨੇ ਬੈਟ ਨਾਲ ਵੀ ਮੈਚ ਜਿਤਾਏ ਹੈ, ਜਿਹਨੇ ਗੇਂਦ ਨਾਲ ਵੀ ਮੈਚ ਜਿਤਾਏ ਹੈ। ਤੇ ਬੈਟ ਤੁਹਾਨੂੰ ਪਤਾ ਹੀ ਹੈ, 1983 ਦਾ ਵਰਲਡ ਕੱਪ ਜਿਨ੍ਹਾਂ ਨੇ ਨਹੀਂ ਦੇਖਿਆ, ਮੈਂ ਵੀ 2 ਸਾਲ ਦਾ ਹੀ ਨਿਆਣਾ ਹੁੰਦਾ ਸੀ ਉਦੋਂ, ਆਪਾਂ ਵੀ ਬਾਅਦ ਵਿੱਚ ਹੀ ਹਾਈਲਾਈਟਾਂ ਵੇਖੀਆਂ ਤੇ ਫਿਲਮਾਂ ਦੇਖੀਆਂ। ਉਹ ਜ਼ਿੰਬਾਬਵੇ ਵਾਲਾ ਮੈਚ ਜਿਹੜਾ ਰਿਕਾਰਡ ਹੀ ਨਹੀਂ ਹੋਇਆ ਸੀ, ਜਿਹਦੇ ਵਿੱਚ ਆਪਣੇ ਕਿੰਨੇ 20 25 ਤੇ 5 ਵਿਕਟ ਆਊਟ ਹੋ ਗਏ ਸੀ। ਕਪਿਲ ਦੇਵ ਸਾਹਿਬ ਇਸ਼ਨਾਨ ਕਰ ਰਹੇ ਸੀ ਫੁਹਾਰੇ ਥੱਲੇ, ਕਿਸੇ ਨੇ ਕਿਹਾ ਭਰਾਵਾ ਆ ਜਾ, ਤੇਰੀ ਬੈਟਿੰਗ ਆ ਗਈ। ਕਪਿਲ ਦੇਵ ਗਏ ਤੇ ਜੋ ਕੁਟਾਪਾ ਲਾਇਆ ਉਹਨਾਂ ਨੇ, 175 ਨਾਟ ਆਊਟ ਬਣਾਏ। ਪਰ ਉਹ ਰਿਕਾਰਡ ਵੀ ਕਪਿਲ ਦੇਵ ਸਾਹਿਬ ਦੇ ਨਾਮ ਸੀ, 175 ਰਨ ਉਸ ਟਾਈਮ ODI cricket ਦੇ ਵਿੱਚ ਬਣਾਉਣਾ। ਉਹ ਰਿਕਾਰਡ ਤਾਂ ਮੈਨੂੰ ਲੱਗਦਾ ਘੱਟੋ ਘੱਟ 15-20 ਸਾਲ ਕਾਇਮ ਰਿਹਾ ਹੈ।
ਬਾਅਦ ਵਿੱਚ ਸ਼ਾਇਦ ਗੈਰੀ ਕਰਸਟਨ ਨੇ ਤੋੜਿਆ ਸੀ 1996 ਦੇ ਵਰਲਡ ਕੱਪ ਵਿੱਚ, ਜਿੱਥੇ ਤੱਕ ਮੈਨੂੰ ਯਾਦ ਹੈ। ਫਿਰ ਗੈਰੀ ਕਰਸਟਨ ਦਾ ਰਿਕਾਰਡ ਤੋੜਿਆ ਸੀ ਸਈਦ ਅਨਵਰ ਸਾਹਿਬ ਨੇ। ਫਿਰ ਤਾਂ ਡਬਲ ਸੈਂਚਰੀਆਂ ਤੇਂਦੁਲਕਰ ਨੇ ਮਾਰੀਆਂ, ਰੋਹਿਤ ਸ਼ਰਮੇ ਨੇ ਮਾਰੀਆਂ। ਇੱਕ ਹੋਰ ਬੜੀ ਖਾਸ ਗੱਲ ਮੈਨੂੰ ਯਾਦ ਆਉਂਦੀ ਹੈ, ਇਹ ਮੇਰੇ ਵੱਡੇ ਭਰਾ ਨੇ ਮੈਨੂੰ ਦੱਸੀ ਸੀ। ਅੱਜ ਇੱਥੇ ਹੁਣ ਮੈਚ ਹੋਇਆ, ਟੈਸਟ ਮੈਚ ਲੀਡਸ ਵਿੱਚ, ਉੱਥੇ 1990 ਮੈਚ ਹੋ ਰਿਹਾ ਸੀ। ਇੰਡੀਅਨ ਦੀ ਟੀਮ, ਆਪਣੀ ਇੰਡੀਆ ਟੀਮ ਨੰਬਰ 2 ਤੇ ਬੈਟਿੰਗ ਕਰ ਰਹੀ ਸੀ। ਇੰਗਲੈਂਡ ਨੇ ਵੱਡਾ ਸਕੋਰ ਬਣਾਤਾ ਸੀ ਤੇ ਵਿਕਟਾਂ ਸ਼ਾਇਦ ਇੱਕ ਜਾਂ ਦੋ ਰਹਿ ਗਈਆਂ ਸੀ ਤੇ ਫਾਲੋ ਔਨ ਆਪਣੇ ਸਿਰ ਤੇ ਮੰਡਰਾ ਰਿਹਾ ਸੀ। ਇੰਡੀਆ ਨੂੰ ਫਾਲੋ ਔਨ ਬਚਾਉਣ ਵਾਸਤੇ 24 ਰਨ ਚਾਹੀਦੇ ਸੀ ਤੇ ਸਾਡੇ ਪਾਹੂ ਕਪਿਲ ਦੇਵ ਸਾਹਿਬ ਕਹਿੰਦੇ, ਕਾਹਨੂੰ ਸਿੰਗਲ ਸਿੰਗਲ ਲੈਣੇ, ਇੱਕ ਛੱਕਾ, ਦੋ ਛੱਕੇ, ਤਿੰਨ ਛੱਕੇ, ਚਾਰ ਛੱਕੇ, ਚਾਰ ਗੇਂਦਾਂ ਚਾਰ ਛੱਕੇ ਲਾ ਕੇ ਫਾਲੋ ਔਨ ਬਚਾਤਾ ਬਾਈ ਜੀ ਨੇ। ਇਹ ਇਹਨਾਂ ਦੇ ਰੁਤਬੇ ਹੁੰਦੇ ਸੀ। ਉਹ ਬੈਟ ਨਾਲ ਵੀ ਕਮਾਲ ਕਰਦੇ ਸੀ, ਉਹ ਬਾਲ ਨਾਲ ਵੀ ਕਮਾਲ ਕਰਦੇ ਸੀ। ਤੇ ਸਭ ਤੋਂ ਵੱਧ ਜਿਹੜਾ ਕਮਾਲ ਕਰਦੇ ਸੀ ਨਾ, ਜੋ ਗੱਲ ਮੇਰੇ ਦਿਲ ਦੇ ਬੜੀ ਕਰੀਬ ਹੈ, ਸਭ ਤੋਂ ਵੱਡੀ ਗੱਲ ਕਪਿਲ ਦੇਵ ਸਾਹਿਬ ਦੀ, ਹਮੇਸ਼ਾ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਹੀਂ ਸਮਝਣਾ। ਇੰਡੀਅਨ ਖੂਨ ਹੈ ਬਈ, ਪੰਜਾਬੀ ਖੂਨ ਹੈ ਬਈ, ਵੈਸੇ ਹੀ ਆਪਾਂ ਜਲਦੀ ਦਬਦੇ ਨਹੀਂ ਹੈਗੇ। ਪਰ ਉਹਨਾਂ ਵਿੱਚ ਹੰਕਾਰ ਨਹੀਂ ਸੀ, ਸੈਲਫ ਕੌਨਫੀਡੈਂਸ ਸੀ, ਆਤਮ ਵਿਸ਼ਵਾਸ ਸੀ ਕਿ ਅਗਰ ਅਸੀਂ 1983 ਵਰਲਡ ਕੱਪ ਵੀ ਖੇਡਣ ਜਾ ਰਹੇ ਹਾਂ, ਉਸ ਤੋਂ ਪਿਛਲੇ ਦੋ ਵਰਲਡ ਕੱਪਾਂ ਵਿੱਚ ਆਪਾਂ ਇੱਕ ਮੈਚ ਜਿੱਤਿਆ ਸੀ ਈਸਟ ਅਫਰੀਕਾ ਖਿਲਾਫ। ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਸਟੇਟਮੈਂਟ ਦਿੱਤੀ ਸੀ, "We here to win", ਅਸੀਂ ਜਿੱਤਣ ਆਏ ਹਾਂ। ਆਤਮ ਵਿਸ਼ਵਾਸ, ਆਪਣੇ ਤੇ ਯਕੀਨ ਕਿ ਇੰਡੀਅਨ ਟੀਮ, ਭਾਰਤ ਦੀ ਟੀਮ ਦੁਨੀਆ ਦੀ ਵੱਡੀ ਤੋਂ ਵੱਡੀ ਮੰਨੀ ਪਰਮੰਨੀ ਟੀਮਾਂ ਤੋਂ ਵੀ ਘੱਟ ਨਹੀਂ ਹੈਗੀ। ਇਹ ਹੌਸਲਾ ਉਹਨਾਂ ਨੇ ਸਾਰੇ ਉਹ ਖਿਡਾਰੀਆਂ ਨੂੰ ਦਿੱਤਾ ਜਿਹੜੇ ਉਹਨਾਂ ਦੇ ਹੇਠ ਖੇਡੇ ਹੈ, ਭਾਵੇਂ ਇੰਡੀਅਨ ਟੀਮ ਵਿੱਚ ਖੇਡੇ, ਭਾਵੇਂ ਡੋਮੈਸਟਿਕ ਕ੍ਰਿਕਟ ਵਿੱਚ ਖੇਡੇ। ਮੈਨੂੰ ਲੱਗਦਾ ਕਿ ਹੋਰ ਗੱਲ ਕਰਨੀ ਸ਼ੁਰੂ, ਅਗਰ ਗੱਲ ਕਰਦੇ ਜਾਈਏ, ਕਰਦੇ ਜਾਈਏ ਤਾਂ ਗੱਲਾਂ ਨਹੀਂ ਮੁੱਕਣੀਆਂ, ਵੀਡੀਓ ਬਹੁਤ ਲੰਬਾ ਹੋ ਜਾਣਾ ਹੈ। ਮੁੱਕਦੀ ਗੱਲ ਇਹ ਹੈ ਕਿ 25 ਜੂਨ 1983 ਕਪਿਲ ਦੇਵ ਸਾਹਿਬ ਉਹ ਪਹਿਲੇ ਕਪਤਾਨ ਬਣੇ ਜਿਨ੍ਹਾਂ ਨੇ ਭਾਰਤ ਦੇ ਲਈ ਉਹ ਵਰਲਡ ਕੱਪ ਦੀ ਟਰੋਫੀ ਜਿੱਤੀ। ਫਿਰ ਕਈ ਸਾਲ ਲੱਗੇ ਵਰਲਡ ਕੱਪ ਆਉਣ ਨੂੰ, ਫਿਰ ਹੋਰ ਵੀ ਟਰੋਫੀਆਂ ਆਈਆਂ, ਪਰ ਉਸ ਟਾਈਮ ਭਾਰਤੀ ਟੀਮ ਨੂੰ ਵਰਲਡ ਕੱਪ ਜਿੱਤਣ ਦਾ ਦਾਅਵੇਦਾਰ ਕੋਈ ਨਹੀਂ ਮੰਨਦਾ ਪਿਆ ਸੀ। ਕਪਿਲ ਦੇਵ ਸਾਹਿਬ ਨੂੰ ਯਕੀਨ ਸੀ ਕਿ ਅਸੀਂ ਕਰ ਸਕਦੇ ਹਾਂ, ਕਰਕੇ ਦਿਖਾਇਆ। ਇਹ ਉਹਨਾਂ ਦਾ ਕਮਾਲ ਹੈ, ਇਹ ਉਹਨਾਂ ਨੂੰ ਨਮਨ ਹੈ ਜੀ, ਤੁਹਾਡੇ ਵੱਲੋਂ, ਮੇਰੇ ਵੱਲੋਂ, ਪੂਰੇ ਕ੍ਰਿਕਟ ਦੇ ਫੈਨਸ ਵੱਲੋਂ। ਅੱਜ ਦਾ ਦਿਨ ਆਪਾਂ ਸਾਰੀ ਉਮਰ ਯਾਦ ਰੱਖਾਂਗੇ। ਅਗਲੇ ਵੀਡੀਓ 'ਚ ਗੱਲ ਕਰੂੰਗਾ ਜੀ ਆ ਲੀਡਸ ਮੈਚ ਵਿੱਚ ਜੋ ਖੱਪ ਜਿਹੀ ਪਈ ਹੈਗੀ ਹੈ, ਕਿੱਥੇ ਕਿੱਥੇ ਆਪਾਂ ਗਲਤੀਆਂ ਕੀਤੀਆਂ, ਕਿੱਥੇ ਮੈਚ ਹਾਰੇ ਤੇ ਅਗਲੇ ਮੈਚ ਵਿੱਚ ਆਪਾਂ ਹੋਰ ਕੀ ਬਿਹਤਰ ਕਰ ਸਕਦੇ ਹਾਂ। ਪਰ ਕਪਿਲ ਦੇਵ ਸਾਹਿਬ ਦੇ ਬਾਰੇ ਤੁਹਾਡੀ ਕੀ ਯਾਦਗਾਰ ਹੈ, ਤੁਹਾਡੇ ਅੱਗੇ ਕੀ ਉਹਨਾਂ ਦਾ ਇੰਪ੍ਰੈਸ਼ਨ ਹੈ, ਥੱਲੇ ਜ਼ਰੂਰ ਕਮੈਂਟਾਂ ਵਿੱਚ ਦੱਸੋ। ਅਗਲੇ ਵੀਡੀਓ 'ਚ ਮੁਲਾਕਾਤ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।